ਕੌਣ ਜਿੱਤੇਗਾ ਤਰਨ ਤਾਰਨ? ਦੇਖੋ ਤਰਨ ਤਾਰਨ ਦੀ ਤਾਜ਼ਾ ਰਿਪੋਰਟ। ਫਸਵੀਂ ਟੱਕਰ 'ਚ ਕੌਣ ਅੱਗੇ ਤੇ ਕੌਣ ਪਿੱਛੇ? ਤਰਨ ਤਾਰਨ ਦੀ ਜਿਮਨੀ ਚੋਣ ਦਾ ਚੋਣ ਪ੍ਰਚਾਰ ਬੰਦ ਹੋਣ 'ਚ ਕੁਝ ਘੰਟੇ ਬਾਕੀ ਨੇ। ਜਦੋਂ ਤੱਕ ਇਹ ਖਬਰ ਤੁਹਾਡੇ ਕੋਲ ਆਵੇਗੀ, ਉਸ ਸਮੇਂ ਤੱਕ ਮਹਿਜ ਘੰਟਾ ਜਾਂ ਇੱਕ ਘੰਟਾ ਦੋ ਘੰਟੇ ਦਾ ਸਮਾਂ ਰਹਿ ਗਿਆ ਹੋਵੇਗਾ। ਪਰ ਤਰਨ ਤਾਰਨ ਦੇ ਵਿੱਚ ਕੀ ਚੱਲ ਰਿਹਾ ਹੈ? ਤਰਨ ਤਾਰਨ ਦੇ ਵਿੱਚ ਇਸ ਫਸਵੀਂ ਟੱਕਰ 'ਚ ਕੌਣ ਅੱਗੇ ਹੈ, ਕੌਣ ਪਿੱਛੇ ਹੈ, ਕਿਹਦੇ ਕਿਸ ਕਰਕੇ ਕਿਹੜਾ ਉਮੀਦਵਾਰ ਅੱਗੇ ਹੈ, ਕਿਸ ਕਰਕੇ ਉਹਦੇ ਨੁਕਸਾਨ ਹੋ ਸਕਦਾ, ਇਸ ਬਾਰੇ ਵਿਸਥਾਰ 'ਚ ਚਰਚਾ ਕਰਾਂਗੇ ਤੇ ਇਸ ਸਮੇਂ ਦੀ ਤਾਜ਼ਾ ਹਾਲਾਤ ਕੀ ਬਣਦੇ ਜਾ ਰਹੇ ਆ, ਇਹਦੇ ਬਾਰੇ ਵੀ ਗੱਲ ਕਰਾਂਗੇ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ ਤਾਂ ਉਹ ਵੀ ਦੱਬ ਲੈਣਾ, ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਸਮੇਂ ਸਿਰ ਅੱਪੜਦੇ ਰਹਿਣ। ਤਰਨ ਤਾਰਨ ਦਾ ਮਾਹੌਲ ਪੂਰੀ ਤਰ੍ਹਾਂ ਨਾਲ ਭਖਿਆ ਹੋਇਆ। ਜੇਕਰ ਤਰਨ ਤਾਰਨ ਦੇ ਵਿੱਚ ਇਸ ਸਮੇਂ ਤਾਜ਼ਾ ਸਥਿਤੀਆਂ ਦੀ ਗੱਲ ਕਰਨੀ ਹੋਵੇ ਤਾਂ ਉਹ ਮੈਂ ਤੁਹਾਡੇ ਤੱਕ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ ਹੈ ਕਿ ਆਖਿਰਕਾਰ ਗਰਾਊਂਡ ਤੇ ਚੱਲ ਕੀ ਰਿਹਾ ਹੈ, ਨਵੀਆਂ ਡਿਵੈਲਪਮੈਂਟਸ, ਨਵੇਂ ਘਟਨਾਕ੍ਰਮਾਂ ਨੇ ਚੋਣ ਨੂੰ ਕਿਸ ਤਰ੍ਹਾਂ ਨਾਲ ਬਦਲਿਆ ਹੈ। ਚਾਰ ਮੁੱਖ ਉਮੀਦਵਾਰਾਂ 'ਚ ਮੁਕਾਬਲਾ, ਪੰਜ 'ਚ ਕਹਿ ਲਈਏ। ਸੱਤਾ ਧਿਰ ਤੋਂ ਆਮ ਆਦਮੀ ਪਾਰਟੀ ਤੋਂ ਹਰਮੀਤ ਸੰਧੂ, ਸਾਂਝੇ ਪੰਥਕ ਉਮੀਦਵਾਰ ਦੇ ਤੌਰ ਤੇ ਮਨਦੀਪ ਸਿੰਘ ਤੇ ਸ਼੍ਰੋਮਣੀ ਅਕਾਲੀ ਦਲ ਦੇ ਬਾਦਲ ਧੜੇ ਦੇ ਵੱਲੋਂ ਬੀਬਾ ਸੁਖਵਿੰਦਰ ਕੌਰ ਰੰਧਾਵਾ, ਆਮ ਆਦਮੀ ਪਾਰਟੀ ਹਰਮੀਤ ਸਿੰਘ ਲੜ ਰਹੇ ਨੇ, ਬੀਜੇਪੀ ਵੱਲੋਂ ਹਰਮੀਤ ਸਿੰਘ, ਮਾਫ ਕਰਨਾ ਹਰਜੀਤ ਸਿੰਘ ਸੰਧੂ ਤੇ ਕਾਂਗਰਸ ਦੇ ਵੱਲੋਂ ਕਰਨਵੀਰ ਸਿੰਘ ਬੁਰਜ, ਇਹਨਾਂ ਦੇ ਵਿੱਚ ਮੁਕਾਬਲਾ ਹੈ। ਜੇਕਰ ਮੈਂ ਪਿੱਛੋਂ ਚੱਲਣਾ ਸ਼ੁਰੂ ਕਰਾਂ ਤਾਂ ਇਸ ਸਮੇਂ ਬੀਜੇਪੀ ਆਪਣੀ ਵੋਟ ਪ੍ਰਤੀਸ਼ਤ ਵਧਾਉਣ ਵਾਲੇ ਮਾਮਲੇ ਦੇ ਵਿੱਚ ਆ, ਉਹ ਜਿੱਤਣ ਦੇ ਲਈ ਨਹੀਂ ਲੜਦੀ ਨਜ਼ਰ ਆਉਂਦੀ। ਇਹ ਮੈਂ ਗੱਲ ਤੁਹਾਨੂੰ ਇੱਥੇ ਇਸ ਕਰਕੇ ਕਲੀਅਰ ਕਰਦੀ ਜਾ ਰਿਹਾ ਕਿ ਮੈਂ ਅੱਗੇ ਜਾ ਕੇ ਇਹਨਾਂ ਨੂੰ ਡਿਟੇਲ 'ਚ ਨਹੀਂ ਡਿਸਕਸ ਕਰਨਾ ਕਿ ਬੀਜੇਪੀ ਅੱਠ ਤੋਂ ਦਸ ਬਾਰਾਂ ਪਰਸੈਂਟ ਦੀ ਵੋਟ ਸ਼ੇਅਰ ਦਾ ਹਿੱਸਾ ਲਿਜਾ ਸਕਦੀ ਹੈ ਤੇ ਜਿਹੜਾ ਲਗਭਗ ਛੇ ਹਜ਼ਾਰ ਤੋਂ ਲੈ ਕੇ ਸੱਤ ਹਜ਼ਾਰ ਤੋਂ ਲੈ ਕੇ ਬਾਰਾਂ ਤੇਰਾਂ ਚੌਦਾਂ ਪੰਦਰਾਂ ਹਜ਼ਾਰ ਤੱਕ ਵੈਰੀ ਕਰਦਾ ਹੈ, ਤੇ ਇਸ ਦੇ ਅੰਦਰ ਅੰਦਰ ਹੀ ਭਾਰਤੀ ਜਨਤਾ ਪਾਰਟੀ ਰਹੇਗੀ। ਇਸ ਤੋਂ ਜ਼ਿਆਦਾ ਵਧਣ ਦੇ ਚਾਂਸਸ ਨਹੀਂ ਹੈਗੇ, ਘੱਟ ਬੇਸ਼ੱਕ ਸਕਦੀ ਹੈ। ਹੁਣ ਆਪਾਂ ਗੱਲ ਕਰਦੇ ਹਾਂ ਉਮੀਦਵਾਰਾਂ ਦੇ ਤੌਰ ਤੇ। ਹਰਮੀਤ ਸਿੰਘ ਸੰਧੂ ਸ਼੍ਰੋਮਣੀ ਅਕਾਲੀ ਦਲ ਚ ਸੀ, ਆਪ ਚ ਆ ਗਏ। ਉਹਨਾਂ ਦਾ ਆਪਣਾ ਹਲਕੇ ਦੇ ਵਿੱਚ ਅਸਰ ਹੈ, ਜਿਹੜਾ ਹਲਕੇ ਦੇ ਵਿੱਚ ਮੈਂ ਜਿੰਨਾ ਕੁ ਘੁੰਮ ਕੇ ਫਿਰ ਕੇ ਦੇਖਿਆ ਤਾਂ ਹਲਕੇ ਦੇ ਵਿੱਚ ਉਹਨਾਂ ਦਾ ਆਪਣਾ ਅਸਰ ਰਸੂਖ ਹੈ, ਜਿਹੜਾ ਉਹਨਾਂ ਨੂੰ ਫਾਇਦਾ ਦਿੰਦਾ ਹੋਇਆ ਨਜ਼ਰ ਆ ਰਿਹਾ। ਤੇ ਆਮ ਆਦਮੀ ਪਾਰਟੀ ਦੇ ਫੇਵਰ ਦੇ ਵਿੱਚ ਜਾਂ ਹਰਮੀਤ ਸੰਧੂ ਦੇ ਫੇਵਰ ਦੇ ਵਿੱਚ ਜਿਹੜੀ ਚੀਜ਼ ਹੈ ਉਹ ਸੱਤਾ ਦਾ ਹੋਣਾ ਹੈ। ਸੱਤਾ, ਸੱਤਾ ਦੀ ਮਸ਼ੀਨਰੀ, ਉਹਦੀ ਵਰਤੋਂ ਜਾਂ ਦੁਰਵਰਤੋਂ, ਜੋ ਤੁਸੀਂ ਕਹਿਣਾ ਚਾਹੋ, ਉਹ ਸਰਕਾਰ ਦਾ ਡੇਢ ਸਾਲ ਰਹਿਣਾ, ਸਰਕਾਰ ਦੇ ਡੇਢ ਸਾਲ ਰਹਿੰਦਿਆਂ ਲੋਕਾਂ ਨੂੰ ਇਹ ਹੈ ਕਿ ਕੰਮ ਚੱਲ ਇੱਕ ਅੱਧਾ ਹਰਮੀਤ ਸਿੰਘ ਸੰਧੂ, ਕਿਉਂਕਿ ਇੱਕ ਠੀਕ ਉਹਨਾਂ ਦੀ ਪਕੜ ਹੈ ਸ਼ਹਿਰ ਨੂੰ ਲੈ ਕੇ, ਉਹਨਾਂ ਦਾ ਇੱਕ ਪ੍ਰਭਾਵ ਹੈ, ਧਾਕੜ ਤੌਰ ਤੇ ਦੇਖਦੇ ਆ ਲੋਕ ਉਹਨਾਂ ਨੂੰ, ਉਸ ਤਰ੍ਹਾਂ ਦਾ ਪ੍ਰਭਾਵ ਹੈ। ਤੇ ਉਹਨਾਂ ਨੇ ਪਹਿਲਾਂ ਵੀ ਕਈ ਕੰਮ ਕਰਵਾਏ ਆ ਜਦੋਂ ਅਕਾਲੀ ਦਲ ਦੀ ਸਰਕਾਰ ਵੇਲੇ ਉਹ ਵਿਧਾਇਕ ਤੇ ਮੁੱਖ ਪਾਰਲੀਮਾਨੀ ਸਕੱਤਰ ਸੀਗੇ, ਤਾਂ ਉਸ ਸਮੇਂ ਇਸ ਕਰਕੇ ਲੋਕ ਇਹ ਸੋਚਦੇ ਆ ਕਿ ਹਰਮੀਤ, ਕਿਉਂਕਿ ਡਾਕਟਰ ਸੋਹਲ ਦੀ ਪਰਫਾਰਮੈਂਸ ਉਸ ਪ੍ਰਕਾਰ ਦੀ, ਉਸ ਲੈਵਲ ਦੀ ਨਹੀਂ ਰਹੀ, ਤਾਂ ਉਹ ਸੋਚਦੇ ਆ ਕਿ ਹਰਮੀਤ ਸਿੰਘ ਸੰਧੂ ਡਾਕਟਰ ਸੋਹਲ ਨਾਲੋਂ ਵਧੀਆ ਪ੍ਰਦਰਸ਼ਨ ਕਰ ਸਕਦੇ ਆ। ਇਸ ਕਰਕੇ ਹਰਮੀਤ ਸਿੰਘ ਸੰਧੂ ਦੇ ਫੇਵਰ ਦੇ ਵਿੱਚ, ਐਜ ਦੇ ਵਿੱਚ ਇਹ ਗੱਲ ਸ਼ਰੇਆਮ ਜਾਂਦੀ ਹੋਈ ਦਿਖਦੀ ਹੈ। ਦੂਜਾ ਇਹ ਹੈ ਕਿ ਸਰਕਾਰ ਹੈ, ਸਰਕਾਰ ਦੇ ਨਾਲ ਲੋਕ ਚੱਲਣ ਦੇ ਲਈ ਤਿਆਰ ਨੇ, ਇਹ ਚੀਜ਼ ਵੀ ਦਿਖਦੀ ਹੈ। ਦੂਜੀ ਗੱਲ ਇਹ ਹੈ ਕਿ ਜੇ ਨੁਕਸਾਨਾਂ ਦੀ ਗੱਲ ਕਰ ਲਈ ਜਾਵੇ, ਇਹ ਜਿਹੜੀਆਂ ਚੀਜ਼ਾਂ ਮੈਂ ਉੱਪਰ ਗਿਣਾਈਆਂ ਨੇ, ਇਹ ਤੁਹਾਨੂੰ ਹਰਮੀਤ ਸਿੰਘ ਸੰਧੂ ਨੂੰ ਜਿੱਤ ਵਾਲੇ ਪਾਸੇ ਲਿਜਾਂਦੀਆਂ ਹੋਈਆਂ ਦਿਖਣਗੀਆਂ। ਪਰ ਜਿਹੜੇ ਬੈਕ ਡ੍ਰੌਪਸ ਨੇ, ਜਿਹੜੇ ਨੁਕਸਾਨ ਜਿੱਥੋਂ ਜਿੱਥੋਂ ਹੋ ਸਕਦਾ ਆਮ ਆਦਮੀ ਪਾਰਟੀ ਨੂੰ, ਇੱਕ ਤਾਂ ਆਪ ਕੋਲੇ ਉੱਥੇ ਦਿਖਾਉਣ ਦੇ ਲਈ ਸ਼ਹਿਰ ਦੇ ਤੌਰ ਤੇ ਜਾਂ ਤਰਨਤਾਰਨ ਵਿਧਾਨ ਸਭਾ ਹਲਕੇ ਦੇ ਤੌਰ ਤੇ ਕੋਈ ਵੱਡੀ ਚੀਜ਼ ਨਹੀਂ ਹੈ ਕਿ ਦੇਖੋ ਜੀ ਅਸੀਂ ਆਹ ਵੱਡਾ ਪ੍ਰੋਜੈਕਟ ਲਿਆਏ, ਵੱਡੀ ਯੂਨੀਵਰਸਿਟੀ ਬਣਾਤੀ, ਕੋਈ ਵੱਡਾ ਕਾਲਜ ਬਣਾਤਾ, ਮੈਡੀਕਲ ਕਾਲਜ ਬਣਾਤਾ, ਹਸਪਤਾਲ ਅਪਗ੍ਰੇਡ ਕਰਤਾ, ਯਾਨੀ ਕਿ ਇਸ ਤਰ੍ਹਾਂ ਦੀਆਂ ਚੀਜ਼ਾਂ ਉਹਨਾਂ ਕੋਲੇ ਦਿਖਾਉਣ ਨੂੰ ਨਹੀਂ ਹੈ। ਬੁਨਿਆਦੀ ਢਾਂਚੇ ਦੇ ਤੌਰ ਤੇ ਵੀ, ਸੜਕਾਂ ਗਲੀਆਂ ਵਗੈਰਾ ਦੇ ਤੌਰ ਤੇ ਵੀ ਕੋਈ ਠੋਕ ਵਜਾ ਕੇ ਕਰਨ ਵਾਲੀ ਗੱਲ ਜਿਹੜੀ ਆ ਉਹ ਉਹਨਾਂ ਦੇ ਕੋਲ ਨਹੀਂ ਹੈ, ਜਿਹੜਾ ਸਭ ਤੋਂ ਵੱਡਾ ਨੁਕਸਾਨ ਨਜ਼ਰ ਆਉਂਦਾ। ਦੂਜਾ ਇਹ ਗੱਲ ਹੈ ਕਿ ਸਰਕਾਰ ਤੋਂ ਲੋਕ ਖੁਸ਼ ਨਹੀਂਗੇ। ਹਰਮੀਤ ਸਿੰਘ ਸੰਧੂ ਤੋਂ ਲੋਕ ਖੁਸ਼ ਨੇ ਜਾਂ ਨਾਰਾਜ਼ ਨੇ, ਇੱਕ ਅਲੱਗਾ ਗੱਲ ਹੋ ਸਕਦੀ ਹੈ, ਪਰ ਸਰਕਾਰ ਤੋਂ ਲੋਕ ਖੁਸ਼ ਨਹੀਂ। ਜੇ ਤੁਸੀਂ ਤਰਨਤਾਰਨ ਸ਼ਹਿਰ ਜਾਂ ਪਿੰਡਾਂ 'ਚ ਵਿਚਰ ਕੇ ਦੇਖੋਗੇ ਤਾਂ ਲੋਕ ਕਹਿੰਦੇ ਨੇ ਕਿ ਵੀ ਹਰਮੀਤ ਸੰਧੂ ਹੈ, ਅਸੀਂ ਹਰਮੀਤ ਸੰਧੂ ਨਾਲ ਤਾਂ ਵੋਟ ਪਾ ਦਾਂਗੇ, ਹਰਮੀਤ ਸੰਧੂ ਨੂੰ ਤਾਂ ਅਸੀਂ ਪਸੰਦ ਕਰਦੇ ਹਾਂ ਜਾਂ ਨਹੀਂ ਕਰਦੇ, ਪਰ ਅਸੀਂ ਉਹਨੂੰ ਵੋਟ ਪਾ ਦਾਂਗੇ, ਪਰ ਸਰਕਾਰ ਦਾ ਜਦੋਂ ਨਾਂ ਆਉਂਦਾ ਉਹ ਦੁਖੀ ਨੇ। ਦੋ ਤਿੰਨ ਵੱਡੇ ਮੁੱਦੇ ਨੇਗੇ ਤਰਨਤਾਰਨ ਦੇ, ਜਿਹਦੇ 'ਚ ਬੁਨਿਆਦੀ ਢਾਂਚਾ ਇੱਕ ਅਹਿਮ ਹੈ। ਮੈਨੂੰ ਇੱਕ ਫਸਟ ਕਲਾਸ ਦਾ ਅਫਸਰ ਅਸੀਂ ਫਿਰ ਰਹੇ ਸੀਗੇ, ਮਿਲੇ, ਉਹਨਾਂ ਨੇ ਦੱਸਿਆ ਕਿ ਸਰ ਸਰਕਾਰੀ ਹਸਪਤਾਲ 'ਚ ਡਾਕਟਰ ਹੀ ਨਹੀਂ ਹੁੰਦਾ ਰਾਤ ਨੂੰ, ਐਮਰਜੈਂਸੀ ਡਾਕਟਰ ਨਹੀਂ ਹੁੰਦਾ, ਰੈਫਰ ਕਰ ਦਿੰਦੇ ਆ ਗੁਰੂ ਨਾਨਕ ਦੇਵ, ਮਾਫ ਕਰਨਾ, ਅੰਮ੍ਰਿਤਸਰ। ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉੱਥੇ ਹੈਗੀਆਂ ਨੇ। ਫਿਰ ਦੋ ਵੱਡੇ ਮੁੱਦੇ ਜਿਹੜੇ ਨੇਗੇ, ਤਿੰਨ, ਉਹਦੇ ਵਿੱਚ ਫਰੋਤੀਆਂ ਦੀ ਮੰਗ, ਚਾਹੇ ਛੋਟਾ ਵਪਾਰੀ ਹੈ ਚਾਹੇ ਵੱਡਾ, ਕੋਈ ਨਹੀਂ ਬਖਸ਼ਿਆ ਜਾ ਰਿਹਾ। ਵੱਡਿਆਂ ਤੋਂ ਵੱਡੇ ਗੈਂਗਸਟਰ ਮੰਗ ਲੈਂਦੇ ਆ, ਛੋਟਿਆਂ ਤੋਂ ਛੋਟੇ ਮੰਗ ਲੈਂਦੇ ਆ, ਤੇ ਨਸ਼ਾ। ਇਹ ਤਿੰਨ ਮੁੱਦੇ ਸਰਕਾਰ ਦੇ ਲਈ ਇਸ ਚੋਣ ਦੇ ਵਿੱਚ ਗਲੇ ਦੀ ਹੱਡੀ ਬਣੇ ਹੋਏ ਨੇ।
ਦੂਜਾ ਜਿਹੜਾ ਅਕਾਲੀ ਦਲ ਦਾ ਤਕੜੇ ਤਰੀਕੇ ਨਾਲ ਚੋਣ ਲੜਨਾ ਤੇ ਮਨਦੀਪ ਸਿੰਘ ਦਾ ਜਿਸ ਪ੍ਰਕਾਰ ਉੱਭਰ ਕੇ ਆਉਣਾ, ਇਹ ਵੀ ਆਮ ਆਦਮੀ ਪਾਰਟੀ ਦੇ ਲਈ ਇੱਕ ਖਤਰੇ ਦੀ ਘੰਟੀ ਜਿਹੜਾ ਉਹ ਸਾਬਤ ਹੋ ਰਿਹਾ ਹੈ। ਜੇ ਆਮ ਆਦਮੀ ਪਾਰਟੀ ਇਹ ਸੀਟ ਜਿੱਤਦੀ ਹੈ ਤਾਂ ਉਹ ਸੀਟ ਸਿਰਫ ਤੇ ਸਿਰਫ ਹਰਮੀਤ ਸਿੰਘ ਸੰਧੂ ਦੇ ਆਪਣੇ ਫੇਸ ਵੈਲਿਊ ਦੇ ਉੱਤੇ, ਆਪਣੇ ਕਿਰਦਾਰ ਦੇ, ਆਪਣੇ ਉਹਨਾਂ ਦੇ ਪ੍ਰਭਾਵ ਦੇ ਕਾਰਨ ਜਿੱਤੀ ਜਾਵੇਗੀ। ਇਹ ਚੀਜ਼ ਜਿਹੜੀ ਆ ਉਹ ਕਲੀਅਰ ਹੁੰਦੀ ਜਾਪਦੀ ਹੈ। ਗੱਲ ਕਰ ਲੈਂਦੇ ਆ ਸ਼੍ਰੋਮਣੀ ਅਕਾਲੀ ਦਲ ਦੀ। ਅਕਾਲੀ ਦਲ ਵਾਲੇ ਪਾਸੇ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਅਸੀਂ ਬਹੁਤ ਤਕੜੇ ਹੋ ਕੇ ਲੜ ਰਹੇ ਹਾਂ। ਇਹ 'ਚ ਕੋਈ ਸ਼ੱਕ ਨਹੀਂ ਕਿ ਅਕਾਲੀ ਦਲ ਦਾ ਜਿਹੜਾ ਸੁਖਬੀਰ ਸਿੰਘ ਬਾਦਲ ਧੜੇ ਦਾ ਕਾਡਰ ਹੈ, ਉਹਦੇ 'ਚ ਇੱਕ ਜੋਸ਼ ਹੈ, ਉਹਦੇ 'ਚ ਲੜਨ ਦੀ ਇੱਛਾ ਸ਼ਕਤੀ ਜਿਹੜੀ ਆ ਉਹ ਦਿਖਾਈ ਦਿੰਦੀ ਹੈ। ਉਮੀਦਵਾਰ ਨੂੰ ਲੈ ਕੇ ਵੀ ਕੋਈ ਬਹੁਤਾ ਵਿਰੋਧ ਨਹੀਂ ਹੈ, ਜਿਸ ਪ੍ਰਕਾਰ ਉਮੀਦਵਾਰ ਬਾਹਰੋਂ ਆਏ ਤੇ ਅਕਾਲੀ ਵਰਕਰ ਜਿਹੜੇ ਹੈ ਉਹ ਚੋਣ ਨੂੰ ਆਪਣੇ ਜਾਣੀ ਕਹਿ ਲਈਏ ਕਿ ਕਰੋ ਜਾਂ ਮਰੋ ਵਾਲੀ ਸਥਿਤੀ ਦੇ ਵਾਂਗੂ ਲੜ ਰਹੇ ਆ ਤੇ ਸੁਖਬੀਰ ਬਾਦਲ ਵੀ ਇਸੇ ਤਰੀਕੇ ਨਾਲ ਲੜ ਰਹੇ ਆ ਤੇ ਬਾਠ ਫੈਕਟਰ ਵੀ ਉਹਨਾਂ ਦੇ ਫੇਵਰ 'ਚ ਜਾ ਰਿਹਾ ਹੈ, ਕਿਉਂਕਿ ਜੇ ਕਹੀਏ ਸਰਕਾਰ ਦੁਰਵਰਤੋਂ ਕਰ ਰਹੀ ਹੈ, ਜੇ ਸਰਕਾਰ ਤੇ ਝੂਠੇ ਪਰਚੇ ਕਰਾਉਣ, ਫਲਾਨਾ ਧਮਕਾਨਾ ਕਰਨ ਦੇ ਇਲਜ਼ਾਮ ਲੱਗ ਰਹੇ ਨੇ, ਤਾਂ ਅਕਾਲੀਆਂ ਦੇ ਉੱਤੇ ਵੀ ਇਹ ਇਲਜ਼ਾਮ ਲੱਗ ਰਹੇ ਨੇ ਕਿ ਗੈਂਗਸਟਰ ਦੀ ਸੱਸ ਹੈ ਤੇ ਗੈਂਗਸਟਰ ਜਿਹੜਾ ਬੰਦਾ ਅਕਾਲੀ ਦਲ ਦੇ ਫੇਵਰ 'ਚ ਨਹੀਂ ਜਾਂਦਾ ਜਾਂ ਅਕਾਲੀ ਦਲ ਨੂੰ ਪੁੱਠਾ ਬੋਲਦਾ ਤੇ ਜਾਂ ਲੱਗਦਾ ਕਿ ਇਹ ਬੰਦਾ ਗੜਬੜ ਕਰ ਸਕਦਾ, ਉੱਤੇ ਗੈਂਗਸਟਰ ਦਾ ਫੋਨ ਕੰਨ ਨੂੰ ਲਵਾ ਦਿੱਤਾ ਜਾਂਦਾ। ਇਹ ਚਰਚਾ ਜਿਹੜੀ ਤਰਨ ਤਾਰਨ ਦੇ ਵਿੱਚ ਤੁਹਾਨੂੰ ਸੁਣਵਾਈ ਦੇਵੇਗੀ ਦੇਵੇਗੀ। ਬਾਠ ਫੈਕਟਰ ਕੰਮ ਕਰ ਰਿਹਾ ਅਕਾਲੀ ਦਲ ਦੇ ਫੇਵਰ ਦੇ ਵਿੱਚ ਟੋਟਲੀ, ਤੇ ਇਹੀ ਕਾਰਨ ਹੈ ਕਿ ਅਕਾਲੀ ਦਲ ਪਹਿਲੇ ਜਾਂ ਦੂਜੇ ਦੀ ਲੜਾਈ ਦੇ ਵਿੱਚ ਜਾਂਦਾ ਹੋਇਆ ਦਿਖਾਈ ਦੇ ਰਿਹਾ। ਜੇ ਬੈਕਡ੍ਰੌਪ ਦੀ ਗੱਲ ਕਰੀਏ, ਅਕਾਲੀ ਦਲ ਲਈ ਸਭ ਤੋਂ ਵੱਡਾ ਬੈਕਡ੍ਰੌਪ ਇਹ ਹੈ ਕਿ ਪੰਥਕ ਵੋਟ ਦੀ ਵੰਡ ਹੋ ਰਹੀ ਹੈ। ਪੰਥਕ ਵੋਟ ਦੇ ਵਿੱਚੋਂ ਵੀ ਖਾਸ ਕਰਕੇ ਨੌਜਵਾਨਾਂ ਦਾ ਝੁਕਾਅ ਅਕਾਲੀ ਦਲ ਵਾਲੇ ਪਾਸੇ ਨਹੀਂ ਦੇਖਿਆ ਜਾ ਰਿਹਾ, ਉਹ ਮਨਦੀਪ ਸਿੰਘ ਵਾਲੇ ਪਾਸੇ ਜ਼ਿਆਦਾ ਜਾਂਦੇ ਹੋਏ ਦਿਖਦੇ ਹੈ। ਇਹ ਵੱਖ-ਵੱਖ ਤਰ੍ਹਾਂ ਦੇ ਸਰਵੇਖਣਾਂ 'ਚ ਵੀ ਗੱਲ ਸਾਹਮਣੇ ਆਈ ਹੈ ਤੇ ਗਰਾਊਂਡ ਤੇ ਵੀ ਇਹ ਚੀਜ਼ ਪਤਾ ਲੱਗਦੀ ਹੈ। ਮੈਂ ਇੱਕ ਨੌਜਵਾਨ ਨੂੰ ਮਿਲਿਆ, ਮੇਰੇ ਖਿਆਲ ਪਿੰਡ ਪੰਜਵੜ ਸੀਗਾ। ਪੰਜਵੜ ਦੇ ਵਿੱਚ ਮੈਂ ਇੱਕ ਨੌਜਵਾਨ ਨੂੰ ਮਿਲਿਆ, ਐਂ ਗੱਲਾਂ ਕਰਦਾ ਗੱਲ ਤਾਂ ਉਹਦੇ ਤੇ ਉਹ ਚੀਜ਼ਾਂ ਦਾ ਅਸਰ ਇੰਨਾ ਜ਼ਿਆਦਾ ਜਿਹੜਾ ਪ੍ਰਚਾਰ ਸੁਖਬੀਰ ਬਾਦਲ ਦੇ ਵਿਰੋਧੀ ਧੜੇ, ਜਿਸ 'ਚ ਅਕਾਲੀ ਦਲ ਵਾਰਸ ਪੰਜਾਬ ਦੇ, ਅਕਾਲੀ ਦਲ ਸੁਰਜੀਤ, ਸਿਮਰਨਜੀਤ ਸਿੰਘ ਮਾਨ ਕਰਦੇ ਹੈ ਕਿ ਇਹਨਾਂ ਨੇ ਪੰਥ ਨਾਲ ਧੋਖਾ ਕੀਤਾ, ਪੰਥ ਦੇ ਦੋਖੀ ਨੇ, ਸਰਸੇ ਵਾਲੇ ਸਾਧ ਨੂੰ ਮਾਫੀ ਦਿੱਤੀ, ਜਾਣੀ ਕਿ ਇੱਕ ਬਾਈ ਤੇਈ ਸਾਲਾਂ ਦੇ ਨੌਜਵਾਨ ਦੇ ਵਿੱਚ ਵੀ ਇਹ ਚੀਜ਼ ਹੈ ਤੇ ਪੂਰਾ ਅਸਰ ਕਰ ਰਹੀ ਹੈ। ਇਹ ਅਕਾਲੀ ਦਲ ਦੇ ਲਈ ਸਭ ਤੋਂ ਵੱਡਾ ਡਰੋਬੈਕ ਹੋ ਸਕਦਾ ਹੈ। ਤੇ ਅਕਾਲੀ ਦਲ ਵੱਡੀ ਗੱਲ ਇਹ ਹੈ ਕਿ ਐ ਲੜਦਾ ਨਜ਼ਰ ਆ ਰਿਹਾ ਹੈ ਕਿ ਅਕਾਲੀ ਦਲ ਬਹੁਤ ਤਕੜਾ ਹੋ ਕੇ ਲੜਦਾ ਨਜ਼ਰ ਆ ਰਿਹਾ। ਉਹਦੇ ਦੋ ਮੇਜਰ ਕਾਰਨ, ਇੱਕ ਗਰਾਊਂਡ ਦੇ ਉੱਤੇ ਇਹਦੇ 'ਚ ਕੋਈ ਸ਼ੱਕ ਨਹੀਂ ਕਿ ਅਕਾਲੀ ਦਲ ਤਕੜਾ ਹੋ ਕੇ ਲੜਦਾ ਨਜ਼ਰ ਆਉਂਦਾ, ਪਰ ਦੂਜਾ ਇਹ ਹੈ ਕਿ ਸੋਸ਼ਲ ਮੀਡੀਆ ਦੇ ਉੱਤੇ ਅਕਾਲੀ ਦਲ ਨੇ ਦੋ ਹਜ਼ਾਰ ਸਤਾਰਾਂ ਵਾਲੀ ਜਾਂ ਉਸ ਤੋਂ ਪਹਿਲਾਂ ਵਾਲੀ ਜਾਂ ਉਸ ਤੋਂ ਬਾਅਦ ਵਾਲੀਆਂ ਜਿਹੜੀਆਂ ਗਲਤੀਆਂ ਕੀਤੀਆਂ ਸੀ ਉਹ ਸੁਧਾਰੀਆਂ ਤੇ ਸੋਸ਼ਲ ਮੀਡੀਆ ਤੇ ਬਹੁਤ ਕੰਮ ਕੀਤਾ। ਮੈਂ ਖੁਦ ਤੁਸੀਂ ਮੇਰੀ ਮੈਂ ਇਸ ਇਹ ਖਬਰ ਕਰੂੰਗਾ ਤੇ ਇਹਦੇ ਕਮੈਂਟ ਜਿਹੜੇ ਹੋਣਗੇ ਤੁਸੀਂ ਪੜ੍ਹ ਕੇ ਦੇਖ ਲਿਓ, ਤਾਂ ਤੁਹਾਨੂੰ ਪਤਾ ਲੱਗਣ ਲੱਗ ਜਾਂਦਾ ਕਿ ਕਿਹੜੇ ਪੈਟਰਨ ਤੇ ਸੋਸ਼ਲ ਮੀਡੀਆ ਚੱਲ ਰਿਹਾ ਹੈ। ਤਾਂ ਉਹ ਇਸ ਕਰਕੇ ਬਹੁਤ ਪ੍ਰਭਾਵ ਛੱਡਣ ਦੀ ਕੋਸ਼ਿਸ਼ ਹੈ ਜਿਹੜੀ ਉਹ ਸੋਸ਼ਲ ਮੀਡੀਆ ਦੇ ਰਾਹੀਂ, ਜਿਹਨੂੰ ਕਹਿ ਸਕਦੇ ਆ ਕਿ ਆਪਾਂ ਫੇਕ ਤਾਂ ਨਹੀਂ ਕਹਿ ਸਕਦੇ ਹੁੰਦੇ ਉਹਨੂੰ, ਮੇਰੇ ਮੇਰੇ ਦਿਮਾਗ 'ਚ ਸ਼ਬਦ ਨਿਕਲ ਗਿਆ ਕਿ ਇੱਕ ਛਲਾਵਾ ਜਿਹੜਾ ਆ ਉਹ ਕ੍ਰੀਏਟ ਕਰਨ ਦੀ ਕੋਸ਼ਿਸ਼ ਸੋਸ਼ਲ ਮੀਡੀਆ ਦੇ ਉੱਤੇ ਹੋ ਰਹੀ ਹੈ। ਗਰਾਊਂਡ ਦੇ ਉੱਤੇ ਚੀਜ਼ਾਂ ਪੂਰੀ ਤਰ੍ਹਾਂ ਨਾਲ ਪਾਰਸ਼ਲੀ ਤਾਂ ਸਹਿਮਤ ਹਨ, ਇਹਦੇ ਬਰਾਬਰ ਨੇ, ਪਰ ਪੂਰੀ ਤਰ੍ਹਾਂ ਨਾਲ ਜੇ ਤੁਸੀਂ ਕਹੋ ਕਿ ਸਾਰੇ ਥਾਵੇਂ ਵੀ ਇਹ ਇੱਕੋ ਹੀ ਗੱਲ ਹੋ ਗਈ ਕਿ ਬਸ ਜੀ ਸੀਟ ਜਿਹੜੀ ਆ ਜਾਂ ਅਕਾਲੀ ਦਲ ਹੀ ਅਲਟਰਨੇਟਿਵ ਹੈ, ਇਦਾਂ ਦੀ ਸਥਿਤੀ ਨਹੀਂ ਹੈ। ਤੇ ਅਕਾਲੀ ਦਲ ਦੇ ਲਈ ਸਭ ਤੋਂ ਫਾਇਦੇ ਦੀ ਘੜੀ ਅੱਜ ਦੀ ਡੇਟ ਦੇ ਵਿੱਚ ਐਸਐਸਪੀ ਦਾ ਤਬਾਦਲਾ ਅਕਾਲੀ ਦਲ ਬਹੁਤ ਵੱਡੇ ਪੱਧਰ ਤੇ ਸੈਲੀਬ੍ਰੇਟ ਕਰ ਰਿਹਾ ਹੈ ਤੇ ਅਕਾਲੀ ਦਲ ਨੇ ਮਾਹੌਲ ਬਣਾਉਣ 'ਚ ਕਾਮਯਾਬੀ ਹਾਸਲ ਕੀਤੀ ਹੈ, ਇਸ ਤੋਂ ਇਹ ਫੇਵਰ 'ਚ ਜਾ ਸਕਦੀ ਹੈ। ਅੱਜ ਦੇ ਦਿਨ ਗੱਲ ਕਰੀਏ ਤਾਂ ਅਕਾਲੀ ਦਲ ਨੂੰ ਇਸ ਦਾ ਫਾਇਦਾ ਹੁੰਦਾ ਹੋਇਆ ਨਜ਼ਰ ਆ ਰਿਹਾ। ਮਨਦੀਪ ਸਿੰਘ ਮਨਦੀਪ ਸਿੰਘ ਵੈਸੇ ਤਾਂ ਉਹਨਾਂ ਨੂੰ ਜਿਹੜਾ ਉਹ ਕੀਤਾ ਅਕਾਲੀ ਦਲ ਵਾਰਸ ਪੰਜਾਬ ਦੇ ਲੈ ਕੇ ਆਏ, ਫਿਰ ਅਕਾਲੀ ਦਲ ਪੁਨਰ ਸੁਰਜੀਤ, ਸਿਮਰਨਜੀਤ ਸਿੰਘ ਮਾਨ ਜਾਂ ਫਿਰ ਇਸ ਤਰ੍ਹਾਂ ਦੇ ਧੜੇ ਜਿੰਨੇ ਵੀ ਧੜੇ ਨੇ ਉਹਨਾਂ ਨੇ ਸਮਰਥਨ ਦਿੱਤਾ। ਉਹ ਹੁਣ ਪੰਥਕ ਸਾਂਝੇ ਉਮੀਦਵਾਰ ਦੇ ਤੌਰ ਤੇ ਆਪਣੇ ਆਪ ਨੂੰ ਪੇਸ਼ ਕਰ ਰਹੇ ਹੈ। ਮਨਦੀਪ ਸਿੰਘ ਦਾ ਕੋਈ ਸਿਆਸੀ ਤਜਰਬਾ ਨਹੀਂ ਹੈ। ਤੁਸੀਂ ਉਹਨਾਂ ਨੂੰ ਬੋਲਦਿਆਂ ਵੀ ਦੇਖੋਗੇ ਤਾਂ ਉਹਨਾਂ ਦੇ ਵਿੱਚ ਉਹ ਸਿਆਸੀ ਜਿਹੜੀ ਸੂਝ-ਬੂਝ ਹੈ ਜਾਂ ਫਿਰ ਉਹ ਸ਼ਬਦਾਵਲੀ ਹੈ ਉਹਦੀ ਤੁਹਾਨੂੰ ਕਮੀ ਰੜਕੇਗੀ ਰੜਕੇਗੀ। ਜਿਹੜੇ ਉਹਨਾਂ ਦੇ ਫੇਵਰ 'ਚ ਜਿਹੜੀਆਂ ਚੀਜ਼ਾਂ ਜਾ ਰਹੀਆਂ ਨੇ, ਇੱਕ ਉਹਨਾਂ ਦੇ ਭਰਾ ਸੰਦੀਪ ਸਣੀ ਦੇ ਵੱਲੋਂ ਜੋ ਸਹੀ ਕੀਤਾ ਗਿਆ ਗਲਤ ਕੀਤਾ ਗਿਆ ਇੱਕ ਅਲੱਗਾ ਬੇਸ ਹੈ। ਜਿਹੜਾ ਉਹਨਾਂ ਦਾ ਕੋਰ ਵੋਟਰ ਹੈ, ਜਿਹੜਾ ਪੰਥਕ ਵੋਟ ਹੈ, ਉਹਦੇ ਵਿੱਚ ਉਹ ਪਿੰਚ ਕਰ ਚੁੱਕੀ ਹੈ ਕੱਲ੍ਹ, ਉਹਦਾ ਫਾਇਦਾ ਉਹਨਾਂ ਨੂੰ ਹੁੰਦਾ ਹੋਇਆ ਨਜ਼ਰ ਆ ਰਿਹਾ। ਫਿਰ ਉਹਨਾਂ ਨੂੰ ਇਹ ਫਾਇਦਾ ਨਜ਼ਰ ਹੈ ਮਨਦੀਪ ਸਿੰਘ ਹੋਰਾਂ ਦਾ ਕਿ ਉਹਨਾਂ ਨੂੰ ਸਹਿਯੋਗ ਹੈ ਜਿਹੜਾ ਅੰਮ੍ਰਿਤਪਾਲ ਦੀ ਟੀਮ ਦਾ ਉਹ ਬਕਾਇਦਗੀ ਦੇ ਨਾਲ ਮਿਲ ਰਿਹਾ, ਚਾਹੇ ਅਕਾਲੀ ਦਲ ਪੁਨਰ ਸੁਰਜੀਤ ਦਾ ਵੀ ਹੋਵੇ ਉਹਨਾਂ ਦਾ ਵੀ ਮਿਲ ਰਿਹਾ। ਪਰ ਉੱਤੇ ਮੈਂ ਤੁਹਾਨੂੰ ਅੱਗੇ ਜਾ ਕੇ ਇੱਕ ਚੀਜ਼ ਹੋਰ ਦੱਸਣੀ ਚਾਹਾਂਗਾ। ਫਿਰ ਉਹਨਾਂ ਨੂੰ ਇਹ ਚੀਜ਼ ਵੀ ਦੇਖਣ ਨੂੰ ਮਿਲ ਰਹੀ ਹੈ ਕਿ ਬਾਕੀ ਧੜੇ ਨੇ ਸਿਮਰਨਜੀਤ ਸਿੰਘ ਮਾਨ ਹੁਣਾਂ ਦੀ ਲਗਭਗ ਉੱਥੇ ਪੰਜ ਤੋਂ ਸੱਤ ਹਜ਼ਾਰ ਅੱਠ ਹਜ਼ਾਰ ਦੇ ਕਰੀਬ ਕਰੀਬ ਵੋਟ ਹੈ ਤੇ ਉਹ ਲਗਭਗ ਉਹ 'ਚੋਂ ਜੇ ਕਹੀਏ ਤਾਂ ਉਸ ਵੋਟ ਦਾ ਸੱਤਰ ਅੱਸੀ ਫੀਸਦੀ ਪੋਲ ਹੋ ਜਾਂਦਾ। ਐਸੀ ਜਦੋਂ ਲਹਿਰ ਬਣ ਜਾਵੇ ਤਾਂ ਉਹ ਜ਼ਿਆਦਾ ਹੋ ਸਕਦਾ। ਇਹ ਜਿਹੜੀਆਂ ਨੇ ਉਹਨਾਂ ਨੂੰ ਫਾਇਦੇ ਦਿੰਦੀਆਂ ਨੇ। ਸਭ ਤੋਂ ਵੱਡਾ ਫਾਇਦਾ ਉਹਨਾਂ ਨੂੰ ਇਹ ਹੋ ਰਿਹਾ ਕਿ ਉਹਨਾਂ ਦੇ ਪ੍ਰਤੀ ਨੌਜਵਾਨਾਂ ਵਰਗ ਦੇ ਵਿੱਚ, ਚਾਹੇ ਉਹ ਮੇਲ ਹੋਣ, ਜਨਾਨਾ ਹੋਣ, ਮਰਦਾਨਾ ਹੋਣ, ਉਹਨਾਂ ਦੋਵਾਂ ਦੇ ਵਿੱਚ ਕਰੰਟ ਹੈ। ਜੇ ਇਹ ਅੰਡਰ ਕਰੰਟ ਵਾਈਬ੍ਰੇਟ ਕਰਦਾ ਹੈ, ਝਟਕਾ ਦਿੰਦਾ ਹੈ, ਤਾਂ ਇਹ ਚੋਣ ਦੇ ਨਤੀਜੇ ਬੜੇ ਹੈਰਾਨੀਜਨਕ ਹੋਣਗੇ। ਇਹ ਸਭ ਤੋਂ ਅਹਿਮ ਗੱਲ ਹੈ। ਜੇ ਨੁਕਸਾਨਾਂ ਦੀ ਗੱਲ ਕਰੀਏ ਕਿੱਥੇ ਕਿੱਥੇ, ਇੱਕ ਤਾਂ ਚੋਣ ਨੇ ਜਿਸ ਪੀਕ ਤੇ ਜਾਣਾ ਹੁੰਦਾ, ਜਿਸ ਪੀਕ ਤੇ ਚੋਣ ਜਾ ਸਕਦੀ ਹੈ, ਜਿਸ ਪੀਕ ਤੇ ਜਿਸ ਤਰ੍ਹਾਂ ਦੇ ਲੱਗਦਾ ਕਿ ਹਨੇਰੀ ਝੁੱਲ ਗਈ, ਅੱਜ ਦੀ ਡੇਟ 'ਚ ਉਸ ਤਰ੍ਹਾਂ ਦੀ ਵਾਈਬਸ ਨਹੀਂ ਆ ਰਹੀਆਂ। ਬਹੁਤ ਸਾਰੇ ਲੋਕਾਂ ਨਾਲ ਮੈਂ ਖਬਰ ਕਰਨ ਤੋਂ ਪਹਿਲਾਂ ਵੀ ਗੱਲ ਕੀਤੀ ਇਹ ਇਸ ਚੀਜ਼ ਨੂੰ ਘੋਖਣ ਦੇ ਲਈ, ਤਾਂ ਉਸ ਪ੍ਰਕਾਰ ਉਹ ਉੱਥੇ ਤੱਕ ਜਾਂਦੀ ਹੋਈ ਜਿਹੜੀ ਚੀਜ਼ ਆ ਉਹ ਨਜ਼ਰ ਨਹੀਂ ਆ ਰਹੀ ਕਿ ਉਸ ਲੈਵਲ ਤੇ ਇਹ ਚੀਜ਼ ਚਲੇ ਗਈ ਹੋਵੇ, ਚੋਣ ਮੁਹਿੰਮ ਮਨਦੀਪ ਸਿੰਘ ਦੀ ਉਸ ਲੈਵਲ ਤੇ ਚਲੀ ਗਈ ਹੋਵੇ। ਹਾਂ, ਉਹਨਾਂ ਨੂੰ ਅੰਮ੍ਰਿਤਪਾਲ ਦੀ ਟੀਮ ਦਾ ਜਾਂ ਬਾਕੀਆਂ ਦਾ ਸਹਿਯੋਗ ਮਿਲ ਰਿਹਾ। ਤੇ ਦੂਜੀ ਗੱਲ ਹੈ ਕਿ ਇੱਕ ਤਬਕਾ ਉਹ ਵੀ ਹੈ ਕਿ ਜਿਹੜਾ ਸੋਚਦਾ ਹੈ, ਜਦੋਂ ਤੁਸੀਂ ਫਿਰ ਕੇ ਦੇਖਦੇ ਹੋ ਤਾਂ ਉਹ ਸੋਚਦਾ ਕਿ ਅੰਮ੍ਰਿਤਪਾਲ ਨੂੰ ਵੀ ਜਿਤਾ ਕੇ ਕੀ ਖੱਟਿਆ, ਡੇਢ ਸਾਲ ਰਹਿ ਗਿਆ ਵਾਲੀ ਪੋਜੀਸ਼ਨ ਹੈ ਜਿਹੜੀ, ਉੱਥੇ ਜਾ ਕੇ ਉਹ ਨੁਕਸਾਨ ਕਰ ਰਹੇ ਨੇ। ਦੂਜਾ ਸਰਕਾਰ ਦੇ ਵਾਲੇ ਪਾਸਿਓਂ ਜਿਹੜਾ ਡਿਪਰੈਸ਼ਨ ਹੈ, ਜਿਵੇਂ ਡਿਪਰੈਸਡ ਕੀਤਾ ਜਾ ਰਿਹਾ, ਮਾਫ ਕਰਨਾ ਡਿਪਰੈਸ਼ਨ ਕਹਿ ਗਿਆ ਮੈਂ, ਜਿਵੇਂ ਮਸ਼ੀਨਰੀ ਦੀ ਵਰਤੋਂ ਦੁਰਵਰਤੋਂ ਹੋ ਰਹੀ ਹੈ, ਉਸ ਨੇ ਵੀ ਚੀਜ਼ਾਂ ਨੂੰ ਜਿਹੜਾ ਉਹਨਾਂ ਨੂੰ ਨੁਕਸਾਨ ਮਨਦੀਪ ਸਿੰਘ ਨੂੰ ਕਰ ਸਕਦੀਆਂ ਨੇ। ਸਭ ਤੋਂ ਵੱਡਾ ਫਾਇਦਾ ਉਹਨਾਂ ਨੂੰ ਇਹੀ ਹੋਣਾ ਅਲਟੀਮੇਟ, ਇੱਕ ਨੌਜਵਾਨਾਂ 'ਚ ਅੰਡਰਕਰੰਟ, ਦੂਜਾ ਪੰਥਕ ਵੋਟ ਜੇਕਰ ਕੰਸੋਲੀਡੇਟ ਹੋ ਸਕਦੀ ਹੈ। ਦੇਖੋ, ਇਸ ਲੜਾਈ ਦੇ ਵਿੱਚ ਪੰਥਕ ਵੋਟ ਦੀ ਬਹੁਤ ਅਹਿਮ ਭੂਮਿਕਾ ਰਹਿਣੀ ਹੈ। ਜਿੱਤ ਹਾਰ ਕਿਹਦੀ ਹੋਣੀ ਹੈ ਇੱਥੇ ਆ ਕੇ ਤੈਅ ਹੋਣਾ। ਜਾਂਦਿਆਂ ਜਾਂਦੇ ਆਪਾਂ ਗੱਲ ਕਰਦੇ ਹਾਂ ਕਾਂਗਰਸ ਦੀ। ਕਾਂਗਰਸ ਸ਼ੁਰੂ ਦੇ ਵਿੱਚ ਕਾਂਗਰਸ ਦੀ ਹਾਲਤ ਬਹੁਤੀ ਠੀਕ ਨਹੀਂ ਲੱਗੀ ਜਦੋਂ ਕਰਨ ਬੁਰਜ ਸ਼ੁਰੂ ਕਰਿਆ ਉਹਨਾਂ ਨੇ, ਉਹ ਜਾਂਦੇ ਜਾਂਦੇ ਉਹਨਾਂ ਨੇ ਆਪਣੀ ਹਾਲਤ ਨੂੰ ਬੈਲੈਂਸ ਕਰ ਲਿਆ, ਸੁਧਾਰ ਲਿਆ। ਰਾਜਾ ਵੜਿੰਗ ਦੀ ਬਿਆਨਾਂ ਦੀ ਚਰਚਾ ਬਹੁਤ ਰਹੀ ਹੈ। ਕੁਝ ਲੋਕ ਇਸ ਮਾਮਲੇ 'ਚ ਇਹ ਕਹਿੰਦੇ ਕਿ ਰਾਜਾ ਵੜਿੰਗ ਦੇ ਬਿਆਨ ਉਹਨਾਂ ਨੂੰ ਬਹੁਤ ਨਫੇ ਵਾਲੇ ਹੋਣਗੇ ਤੇ ਕੁਝ ਲੋਕ ਕਹਿੰਦੇ ਨੁਕਸਾਨ ਵਾਲੇ। ਦਲਿਤ ਸੈਕਸ਼ਨ ਦੇ ਵਿੱਚ ਕਾਂਗਰਸ ਪ੍ਰਤੀ ਬਹੁਤ ਜ਼ਿਆਦਾ ਤਾਂ ਨਹੀਂ ਕਹਿ ਸਕਦੇ ਵੀ ਸੰਤੁਸ਼ਟੀਜਨਕ ਜਿਹੜਾ ਉਹ ਰੁਝਾਨ ਦੇਖਿਆ ਗਿਆ, ਤੇ ਉਹ ਰੁਝਾਨ ਦਲਿਤਾਂ ਦੇ ਅੰਦਰ ਸੀ, ਦਲਿਤ ਵੋਟ ਕਾਂਗਰਸ ਨੂੰ ਪੈ ਸਕਦੀ ਸੀ। ਰਾਜਾ ਵੜਿੰਗ ਦੇ ਬੂਟਾ ਸਿੰਘ ਬਾਰੇ ਦਿੱਤੇ ਬਿਆਨ ਤੋਂ ਬਾਅਦ ਕੀ ਸਥਿਤੀ ਉਵੇਂ ਦੀ ਰਹੀ? ਮੈਨੂੰ ਨਹੀਂ ਲੱਗਦਾ ਕਿ ਉਵੇਂ ਦੀ ਰਹੀ ਹੈ। ਉਹਦੇ ਵਿੱਚ ਜਿਹੜਾ ਉਹ ਹਲਕਾ ਫੁਲਕਾ ਨੁਕਸਾਨ ਤਾਂ ਹੋਊਗਾ। ਹੁਣ ਉਹ ਨੁਕਸਾਨ ਬੀਜੇਪੀ ਵੱਲ ਜਾਂਦਾ ਹੈ, ਮਨਦੀਪ ਸਿੰਘ ਵੱਲ ਜਾਂਦਾ ਹੈ, ਹਰਮੀਤ ਸਿੰਘ ਵੱਲ ਜਾਂਦਾ ਹੈ ਜਾਂ ਫਿਰ ਬੀਬਾ ਸੁਖਵਿੰਦਰ ਕੌਰ ਵੱਲ ਜਾਂਦਾ, ਇਹ ਤਾਂ ਸਮਾਂ ਦੱਸ ਸਕਦਾ। ਪਰ ਕਾਂਗਰਸ ਲਈ ਇਹ ਇੱਕ ਬੈਕਡ੍ਰੌਪ ਹੋਇਆ। ਕਾਂਗਰਸ ਦੇ ਲੀਡਰਾਂ ਦਾ ਚੋਣ ਪ੍ਰਚਾਰ ਕਰਨ ਦੇ ਵਿੱਚ ਉਸ ਪ੍ਰਕਾਰ ਰੁਚੀ ਨਾ ਦਿਖਾਉਣਾ, ਬਹੁਤ ਸਾਰੇ ਲੀਡਰ ਉੱਥੇ ਫਿਰਦੇ ਰਹੇ ਨੇਗੇ, ਪਰ ਉਵੇਂ ਕਾਂਗਰਸ ਵੀ ਆਪਣੀ ਕੰਪੇਨ ਨੂੰ ਉਸ ਪੀਕ ਤੇ ਨਹੀਂ ਲਿਜਾ ਸਕੀ ਕਿ ਕਾਂਗਰਸ ਲੱਗੇ ਕਿ ਕਾਂਗਰਸ ਵਾਕਈ ਫਾਈਟ ਦੇ ਵਿੱਚ ਹੈ, ਕਾਂਗਰਸ ਦਸ ਪੰਜ ਹਜ਼ਾਰ ਤੇ ਜਿੱਤ ਸਕਦੀ ਹੈ, ਦੋ ਢਾਈ ਹਜ਼ਾਰ ਤੇ ਹਾਰ ਸਕਦੀ ਹੈ। ਐਸੀ ਸਥਿਤੀ 'ਚ ਕੰਪੇਨ ਗਈ ਨਹੀਂ ਕਾਂਗਰਸ ਦੀ। ਤਾਂ ਕੁੱਲ ਮਿਲਾ ਕੇ ਜੇ ਸਾਰੇ ਸਿਨੈਰੀਓ ਨੂੰ ਸਟੱਡੀ ਕਰਨਾ ਹੋਵੇ, ਇੱਕ ਪੰਥਕ ਵੋਟ ਆਪਸ 'ਚ ਵੰਡੀ ਜਾ ਰਹੀ ਹੈ। ਦੂਜਾ, ਬੀਜੇਪੀ ਠੀਕ ਠਾਕ ਸਨ ਲਾ ਰਹੀ ਹੈ। ਇਸ ਸਾਰੀ ਕੈਲਕੂਲੇਸ਼ਨ ਨੂੰ ਦੇਖਦਿਆਂ ਹੋਇਆਂ ਕਾਂਗਰਸ ਨੇ ਆਪਣੀ ਪਾਰਟੀ ਦੀ ਵੋਟ ਲੈ ਜਾਣੀ ਹੈ, ਬਾਕੀ ਜਿਹੜੀ ਉਹ ਸਾਰਾ ਕੁਝ ਹੋ ਜਾਣਾ। ਬਾਕੀ ਦੇਖੋ ਜੀ, ਮੰਡੀ 'ਚ ਸੌਦਾ ਜਦੋਂ ਵਿਕਣ ਤੇ ਆਉਂਦਾ ਤਾਂ ਕਿਹੜਾ ਵਪਾਰੀ ਵੱਧ ਬੋਲੀ ਲਾਉਂਦਾ, ਮੈਟਰ ਤਾਂ ਉਹ ਕਰਦੀ ਹੈ। ਉਹ ਫੈਕਟਰ ਅੱਜ ਪੰਜ ਵਜੇ ਤੋਂ ਬਾਅਦ ਔਨਵਰਡ ਗਿਆਰਾਂ ਤਰੀਕ ਦੇ ਅਖੀਰ ਤੱਕ, ਆਖਰੀ ਘੰਟੇ ਤੱਕ VOTING ਦੇ ਚੱਲਦਾ ਰਹਿਣਾ ਹੈ। ਉਹ ਉਦੋਂ ਤੁਹਾਨੂੰ ਦੱਸਾਂਗੇ ਜਦੋਂ ਵੋਟਾਂ ਪੈਣਗੀਆਂ, ਉੱਥੇ ਕੀ ਹੋਇਆ ਕੀ ਨਹੀਂ ਹੋਇਆ। ਜੇ ਮੈਂ ਇਸ ਚੀਜ਼ ਨੂੰ ਸਾਰੀ ਨੂੰ ਦੇਖਾਂ ਤਾਂ ਪੰਥਕ ਵੋਟ ਦਾ ਆਪਸੀ ਟਕਰਾਅ, ਆਪਸੀ ਟਕਰਾਅ ਦੇ ਵਿੱਚ ਪੰਥਕ ਵੋਟ ਜਿਹੜੀ ਹੈ ਉਹ ਕਿਸ ਤਰ੍ਹਾਂ ਨਾਲ ਬਿਹੇਵ ਕਰਦੀ ਹੈ। ਜੇ ਤਾਂ ਦੇਖੋ ਉਹ ਲਹਿਰ ਬਣ ਕੇ ਚੱਲੀ, ਜੇ ਤਾਂ ਉਹ ਲਹਿਰ ਬਣ ਗਈ ਫਿਰ ਤਾਂ ਨਤੀਜੇ ਬੜੇ ਹੈਰਾਨੀਜਨਕ ਹੋਣਗੇ ਤੇ ਮਨਦੀਪ ਸਿੰਘ ਦਾਅ ਲਾ ਸਕਦੇ ਆ। ਅਦਰਵਾਈਜ਼ ਮਨਦੀਪ ਸਿੰਘ ਦਾ ਦਾਅ ਲੱਗਣਾ ਕਾਫੀ ਔਖਾ ਹੈ। ਉਹ ਤੀਜੇ ਨੰਬਰ ਤੇ ਵੀ ਜਾ ਸਕਦੇ ਆ, ਉਹ ਦੂਜੇ ਤੇ ਵੀ ਰਹਿ ਸਕਦੇ ਆ। ਬਹੁਤੀ ਸੰਭਾਵਨਾ ਇਹ ਹੈ ਕਿ ਜੇ ਮਨਦੀਪ ਸਿੰਘ ਜੇ ਪੰਥਕ ਵੋਟ ਦੀ ਜਾਂ ਇੱਕ ਐਸੀ ਲਹਿਰ ਨਹੀਂ ਬਿਲਡ ਹੁੰਦੀ, ਲਹਿਰ ਨਹੀਂ ਬਣਦੀ, ਤਾਂ ਉਹ ਪੰਥਕ ਵੋਟ ਇੱਕ ਪਾਸੇ ਵੱਲ ਝੁਕਦੀ ਨਹੀਂ ਤੇ ਅੰਡਰ ਕਰੰਟ ਹੈ ਜਿਹੜਾ ਨੌਜਵਾਨਾਂ ਦਾ, ਜਾਂ ਉਹ ਪੂਰੀ ਤਰ੍ਹਾਂ ਨਾਲ ਟਰਾਂਸ ਟਰਾਂਸਲ ਟਰਾਂਸਲੇਟ ਨਹੀਂ ਹੁੰਦਾ ਅਖੀਰ ਤੱਕ ਜਾ ਕੇ, ਤਾਂ ਮਨਦੀਪ ਸਿੰਘ ਦੇ ਲਈ ਸਥਿਤੀਆਂ ਅਨੁਕੂਲ ਨਹੀਂ ਰਹਿਣਗੀਆਂ। ਉਹ ਫਿਰ ਸਿੱਧਾ ਤੀਜੇ ਨੰਬਰ ਤੇ ਜਾ ਸਕਦੇ ਆ, ਐਸੀ ਸਥਿਤੀ ਬਣ ਸਕਦੀ ਹੈ। ਨਹੀਂ ਜੇ ਲਹਿਰ ਚੱਲ ਗਈ ਫਿਰ ਵਾਰੇ ਨਿਆਰੇ ਨੇ ਮਨਦੀਪ ਸਿੰਘ ਦੇ। ਹਰਮੀਤ ਸਿੰਘ ਇਸ ਕਰਕੇ ਜਿੱਤਣ ਦੀ ਪੋਜੀਸ਼ਨ 'ਚ ਜ਼ਿਆਦਾ ਨੇ। ਮੈਂ ਹੁਣ ਤੁਹਾਨੂੰ ਆਖਿਰ ਤੇ ਦੱਸ ਰਿਹਾ ਕਿ ਕਿਹਦੇ ਸੰਭਾਵਨਾ ਜ਼ਿਆਦਾ ਹੋ ਸਕਦੀ। ਮਨਦੀਪ ਸਿੰਘ ਦੀ ਸੰਭਾਵਨਾ ਇਸ ਕਰਕੇ ਜ਼ਿਆਦਾ ਬਣਦੀ ਹੈ ਕਿ ਮਨਦੀਪ ਸਿੰਘ ਨੂੰ ਆਪਣੇ ਪ੍ਰਭਾਵ ਦਾ ਵੋਟ, ਆਮ ਆਦਮੀ ਪਾਰਟੀ ਦਾ ਵੋਟ ਮਿਲਣਾ, ਕੁਝ ਉਹ ਵੋਟ ਜਿਹੜਾ ਚਾਹੁੰਦਾ ਕਿ ਯਾਰ ਸੱਤਾ ਦੇ ਨਾਲ ਚੱਲਿਆ ਜਾਵੇ, ਤਾਂ ਉਹ ਇਹ ਤਿੰਨ ਚਾਰ ਚੀਜ਼ਾਂ ਨੇ। ਚੌਥੀ ਚੀਜ਼ ਉਹਨਾਂ ਨੂੰ ਜਿਹੜਾ ਫਾਇਦਾ ਕਰ ਰਹੀ ਹੈ, ਪੰਥਕ ਵੋਟ ਦਾ ਆਪਸ 'ਚ ਪਾਟ ਜਾਣਾ, ਪੰਥਕ ਵੋਟ ਦਾ ਆਪਸ 'ਚ ਪਾਟ ਜਾਣਾ ਜਾਂ ਇੰਨਾ ਕੁ ਵੰਡੇ ਜਾਣਾ, ਕਿਉਂਕਿ ਵੋਟ ਤਾਂ ਦੇਖੋ ਉਹੀ ਰਹਿਣੀ ਹੈ, ਵੋਟ ਤਾਂ ਘਟਣੀ ਵਧਣੀ ਨਹੀਂ। ਜਦੋਂ ਡਿਵਾਈਡ ਹੋਊਗੀ, ਇੱਕ ਤਾਂ ਉਹਨੇ ਇੱਕ ਥਾਂ ਤੇ ਪੈਣਾ, ਇੱਕ ਉਹਨੇ ਵੰਡ ਕੇ ਪੈਣਾ, ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਜਿਹੜੀ ਤੀਜੀ ਧਿਰ ਆ ਉਹਨੂੰ ਫਾਇਦਾ ਹੁੰਦਾ ਹੀ ਹੁੰਦਾ। ਇਸ ਕਰਕੇ ਸੱਤਾ ਨੂੰ ਐਸੀਆਂ ਪੋਜੀਸ਼ਨਾਂ ਦੇ ਵਿੱਚ ਬਹੁਤ ਜ਼ਿਆਦਾ ਫਾਇਦਾ ਹੋ ਜਾਂਦਾ। ਇਸ ਕਰਕੇ ਮੇਰਾ ਇਹ ਮੰਨਣਾ ਕਿ ਫਿਲਹਾਲ ਹਰਮੀਤ ਸਿੰਘ ਦਾ ਹੱਥ ਬਹੁਤ ਤਾਂ ਨਹੀਂ, ਪਰ ਇੱਕ ਛੋਟੇ ਜਿਹੇ ਹਲਕੇ ਜਿਹੇ ਐਜ ਦੇ ਨਾਲ ਉੱਤੇ ਨਜ਼ਰ ਆਉਂਦਾ ਹੈ। ਫਿਰ ਜਿਹੜਾ ਦੂਜੇ ਨੰਬਰ ਤੇ ਅਕਾਲੀ ਦਲ ਹੈ, ਤੀਜੇ ਤੇ ਕੋਈ ਵੀ ਹੋ ਸਕਦਾ। ਜੇ ਮਨਦੀਪ ਸਿੰਘ ਦੀ ਲਹਿਰ ਨਹੀਂ ਬਣਦੀ ਤਾਂ ਮਨਦੀਪ ਸਿੰਘ ਤੀਜੇ ਤੇ ਨੇ, ਜੇ ਲਹਿਰ ਬਣ ਗਈ ਫਿਰ ਮਨਦੀਪ ਸਿੰਘ ਵਿਧਾਨ ਸਭਾ 'ਚ ਨੇ। ਯਾਨੀ ਕਿ ਤੁਸੀਂ ਇੰਨੀ ਕੁ ਗੱਲ ਸਮਝ ਸਕਦੇ ਹੋ। ਮੈਟਰ ਕਰਦਾ ਹੈ ਕਿ ਪੰਥਕ ਵੋਟ ਇਕਜੁੱਟ ਹੋ ਕੇ ਜੇ ਮਨਦੀਪ ਸਿੰਘ ਨੂੰ ਪੈਂਦੀ ਹੈ ਤਾਂ ਫਿਲਹਾਲ ਦੀ ਘੜੀ ਇਹੀ ਕਿਹਾ ਜਾ ਸਕਦਾ ਕਿ ਸੱਤਾ ਧਿਰ ਇਸ ਪੋਜੀਸ਼ਨ 'ਚ ਹੈ ਕਿ ਉਹ ਜਿੱਤ ਸਕਦੀ ਹੈ। ਬਾਕੀ ਸੁਖਬੀਰ ਸਿੰਘ ਬਾਦਲ ਵਾਲਾ ਧੜਾ ਬਹੁਤ ਤਕੜੀ ਫਾਈਟ ਹੈ, ਕੁਝ ਵੀ ਹੋ ਜਾਵੇ ਉਹ ਦੂਜੇ ਨੰਬਰ ਤੇ ਪੱਕੇ ਹੋ ਚੁੱਕੇ ਨੇ। ਉਹਨਾਂ ਦਾ ਕਾਂਸੇ ਦਾ ਚਾਂਦੀ ਦਾ ਤਗਮਾ, ਮਾਫ ਕਰਨਾ, ਪੱਕਾ ਹੈ, ਜਾਣੀ ਕਿ ਉਹ ਸੈਮੀਫਾਈਨਲ 'ਚ ਜਾ ਚੁੱਕੇ ਨੇਗੇ। ਇਸ ਮਾਮਲੇ 'ਚ ਜਿੱਤ ਦੇ ਨੇੜੇ ਸੁਖਬੀਰ ਸਿੰਘ ਬਾਦਲ ਨੂੰ ਰੋਕਣ ਵਾਲੀ ਇੱਕੋ ਇੱਕ ਵੱਡੀ ਚੀਜ਼ ਇਹ ਹੈ ਕਿ ਪੰਥਕ ਵੋਟ ਦੀ ਆਪਸੀ ਫੁੱਟ। ਜੇ ਕਿਤੇ ਮਨਦੀਪ ਸਿੰਘ ਕੈਂਡੀਡੇਟ ਨਾ ਹੁੰਦੇ ਤਾਂ ਸੁਖਬੀਰ ਸਿੰਘ ਬਾਦਲ ਲਈ ਸਥਿਤੀਆਂ ਬਹੁਤ ਅਨੁਕੂਲ ਹੋ ਜਾਣੀਆਂ ਸੀ। ਕਿਹਾ ਜਾ ਰਿਹਾ ਕਿ ਹਰਮੀਤ ਸਿੰਘ ਦਾ ਵੀ ਵਿਰੋਧ ਆਮ ਆਦਮੀ ਪਾਰਟੀ 'ਚ ਵੀ ਹੈ ਤੇ ਲੋਕਾਂ 'ਚ ਵੀ ਦੇਖਣ ਨੂੰ ਮਿਲ ਰਿਹਾ ਹੈ। ਹੁਣ ਉਹ ਕਿੰਨਾ ਕੁ ਨੁਕਸਾਨ ਕਰ ਪਾਉਂਦਾ, ਇੱਕ ਅਲੱਗਾ ਗੱਲ ਹੋ ਸਕਦੀ ਹੈ। ਕੁੱਲ ਬਟਾ ਜਮਾ ਇਹ ਕੱਢ ਸਕਦੇ ਆ ਕਿ ਫਿਲਹਾਲ ਦੀ ਘੜੀ ਹਰਮੀਤ ਸਿੰਘ ਦਾ ਹੱਥ ਹਲਕੇ ਐਜ ਦੇ ਨਾਲ ਉੱਤੇ ਹੈ। ਜੇ ਲਹਿਰ ਚੱਲਦੀ ਹੈ, ਜੇ ਲਹਿਰ ਇਸ ਪ੍ਰਕਾਰ ਚਲੇ ਜਾਂਦੀ ਹੈ, ਕਿਉਂਕਿ ਹਜੇ ਤਾਂ ਲਗਭਗ ਪੂਰੇ ਦੋ ਦਿਨ ਦਾ ਸਮਾਂ ਬਾਕੀ ਹੈ, ਤਾਂ ਜੇ ਲਹਿਰ ਇਸ ਪ੍ਰਕਾਰ ਬਣ ਜਾਂਦੀ ਹੈ ਤੇ ਅੰਡਰ ਕਰੰਟ ਪੂਰੀ ਤਰ੍ਹਾਂ ਨਾਲ ਛਾਟ ਮਾਰਦਾ ਹੈ, ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਮਨਦੀਪ ਸਿੰਘ ਫਿਰ ਤੁਹਾਨੂੰ ਦੱਸਿਆ ਕਿ ਵਿਧਾਨ ਸਭਾ 'ਚ ਹੋਣਗੇ। ਜੇ ਉਹ ਨਹੀਂ ਚੱਲਦੀ ਤਾਂ ਉਹ ਤੀਜੇ ਨੰਬਰ ਤੇ ਹੋਣਗੇ।